school ਸਿੱਖਿਆ ਵਿਭਾਗ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਹਲਕਾ ਦਸੂਹਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਝਿੰਗੜ ਕਲਾ ਵਿਖੇ ਮਾਪੇ ਅਧਿਆਪਕ ਮਿਲਣੀ ਕਰਵਾਈ ਗਈ, ਜਿਸ ਵਿੱਚ ਵਿਦਿਆਰਥੀਆਂ ਨੂੰ ਸਾਲਾਨਾ ਪ੍ਰੀਖਿਆ 'ਚ 100% ਕਾਰਗੁਜ਼ਾਰੀ ਵਿਖਾਉਣ ਲਈ ਪ੍ਰੇਰਿਤ ਕੀਤਾ। ਸਕੂਲ ਪ੍ਰਿੰਸੀਪਲ ਆਕਾਸ਼ਦੀਪ ਸਿੰਘ ਅਤੇ ਪੂਰੇ ਸਟਾਫ ਵੱਲੋਂ ਮਾਪਿਆਂ ਨਾਲ meeting ਕਰਕੇ ਸਕੂਲ ਤੇ ਵਿਦਿਆਰਥੀਆਂ ਦੇ ਵਿਕਾਸ ਸੰਬੰਧੀ ਵਿਚਾਰ ਤੇ ਸੁਝਾਅ ਵੀ ਲਏ। ਇਸ ਮੌਕੇ ਮੈਗਾ PTM ਦੇ ਆਕਰਸ਼ਣ ਨੂੰ ਵਧਾਉਣ ਲਈ ਲਾਇਬ੍ਰੇਰੀ ਦੀਆਂ ਕਿਤਾਬਾਂ ਦੀ ਸਟਾਲ ਦੀ ਪ੍ਰਦਰਸ਼ਨੀ ਲਗਾਈ ਗਈ। ਇਸ ਦੇ ਨਾਲ ਹੀ ਸਕੂਲ ਵੱਲੋਂ lucky draw ਵੀ ਕੱਢੇ ਗਏ ਅਤੇ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। PUBLIC SPOT NEWS ਦੇ ਨਾਲ ਦਸੂਹਾ ਤੋਂ ਪੁਰਸ਼ੋਤਮ ਸਿੰਘ ਖਾਲਸਾ ਦੀ ਵਿਸ਼ੇਸ਼ ਰਿਪੋਰਟ।
ਮੈਂ ਲਖਵੀਰ ਸਿੰਘ, ਲੈਕਚਰਰ ਇਕਨੋਮਿਕਸ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਝਿੰਗੜ ਕਲਾਂ ਤੋਂ ਬੋਲ ਰਿਹਾ ਜੀ। ਮੈਂ ਬਿਜ਼ਨਸ ਬਲਾਸਟਰ ਦੇ ਸੰਬੰਧ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਡਾ ਕਾਊਂਟਰ ਬਿਜ਼ਨਸ ਬਲਾਸਟਰ ਦਾ ਲੱਗ ਰਿਹਾ ਹੈਗਾ। ਅਸੀਂ ਇੱਕ ਬਿਜ਼ਨਸ ਬਲਾਸਟਰ ਦੇ ਵਿੱਚ ਥੋੜ੍ਹਾ ਜਿਹਾ ਬੱਚਿਆਂ ਨੂੰ ਰੌਚਕਤਾ ਬਣਾਉਣ ਲਈ ਅਸੀਂ lucky draw ਇੱਕ ਕੱਢਣ ਲੱਗੇ ਹੈਗੇ ਹਾਂ, ਜਿਹੜਾ lucky draw ਦੇ ਵਿੱਚ ਫਸਟ ਪ੍ਰਾਈਜ਼ 20 ਰੁਪਏ ਦੇ ਬੱਚਾ ਸਮਾਨ ਸਾਡੇ ਕੋਲ ਖਰੀਦੋਗੇ, ਆਪਾਂ ਇੱਕ ਕੂਪਨ ਦੇਵਾਂਗੇ, ਜਿਹਦੇ ਵਿੱਚ ਫਸਟ ਪ੍ਰਾਈਜ਼ ਸਕੂਲ ਬੈਗ ਹੈਗਾ, ਜਿਹੜਾ ਸੈਕਿੰਡ ਪ੍ਰਾਈਜ਼ ਸਾਡੀ ਇੱਕ ਵਾਟਰ ਬੋਟਲ ਆ, ਥਰਡ ਪ੍ਰਾਈਜ਼ 10 ਕਾਪੀਜ਼ ਆ, ਫੋਰਥ ਪ੍ਰਾਈਜ਼ ਸਾਡੀ ਡਰਾਇੰਗ ਕਿੱਟ ਆ, ਫਿਫਥ ਪ੍ਰਾਈਜ਼ ਸਾਡਾ ਇੱਕ ਪੈਨ ਪੈਕਟ ਆ। ਇਸ ਤਰ੍ਹਾਂ ਬੱਚਿਆਂ ਨੂੰ ਆਪਾਂ ਇੰਟਰਸਟਿਡ ਬਣਾਉਣ ਲਈ ਜਿਹੜਾ ਕਿ ਕੂਪਨ ਦੇ ਰਹੇ ਹਾਂ ਕਿ 20 ਰੁਪਏ ਦਾ, ਜਿਹਦੇ ਨਾਲ ਕਿ ਬੱਚੇ ਜਿਹੜੇ ਸਾਡਾ ਵੱਧ ਤੋਂ ਵੱਧ ਜਿਹੜਾ ਸਮਾਨ ਖਰੀਦਣਗੇ। ਇਹ ਸਾਡਾ ਬਿਜ਼ਨਸ ਬਲਾਸਟਰ ਦਾ ਅੱਜ ਦਾ ਜਿਹੜਾ ਏਜੰਡਾ ਹੈਗਾ।
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ।
Thank you ਜੀ, thank you ਜੀ।
ਬਹੁਤ ਵਧੀਆ ਤੁਸੀਂ ਸਾਡੇ ਨਾਲ ਗੱਲ ਕੀਤੀ, ਤੁਹਾਡਾ ਧੰਨਵਾਦ ਜੀ।
Thank you ਜੀ।
ਇੱਥੇ ਸਾਡੇ ਨਾਲ ਇੱਕ ਮੈਡਮ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਮੈਮ, ਕੀ ਨਾਮ ਆਪਣਾ ਜੀ?
ਮੇਰਾ ਨਾਮ ਮਨਜੀਤ ਕੌਰ।
ਮੈਮ, ਅੱਜ ਦੇ PTM ਬਾਰੇ ਥੋੜ੍ਹਾ ਚਾਨਣਾ ਪਾਓ।
ਅੱਜ ਦਾ PTM ਜਿਹੜਾ ਆ, ਮੈਗਾ PTM, ਸਾਨੂੰ ਬਹੁਤ ਇਸ ਗੱਲ ਦੀ ਖੁਸ਼ੀ ਹੋਈ ਕਿ ਇੰਨਾ ਵੱਡਾ ਸਾਨੂੰ ਇੱਕ ਮੌਕਾ ਮਿਲ ਰਿਹਾ ਆ ਪੇਰੈਂਟਸ ਦੇ ਨਾਲ ਗੱਲਬਾਤ ਕਰਨ ਦਾ। ਅਸੀਂ ਖੁੱਲ੍ਹ ਕੇ ਸਾਰੀ ਗੱਲਬਾਤ ਕਰ ਰਹੇ ਹਾਂ ਪੇਰੈਂਟਸ ਦੇ ਨਾਲ, ਪੇਰੈਂਟਸ ਨੂੰ ਬੱਚਿਆਂ ਦੀਆਂ ਪ੍ਰਾਪਤੀਆਂ ਬਾਰੇ ਦੱਸ ਰਹੇ ਹਾਂ, ਫਿਰ ਜਿਹੜਾ ਮਿਸ਼ਨ ਸਾਡਾ 100% ਆ ਉਹਦੇ ਬਾਰੇ ਦੱਸ ਰਹੇ ਹਾਂ। ਅੱਗੇ ਜਿਹੜੇ ਬੱਚਿਆਂ ਦੇ ਸਾਲਾਨਾ ਇਮਤਿਹਾਨ ਹੋਣੇ ਆ, ਉਹਦੇ ਵਿੱਚ ਬੱਚਿਆਂ ਨੇ ਕਿਵੇਂ ਨੰਬਰ ਲੈਣੇ ਆ, ਅਸੀਂ ਪੇਰੈਂਟਸ ਨੂੰ ਇਸ ਸਾਰੇ ਬਾਰੇ ਦੱਸ ਰਹੇ ਹਾਂ ਕਿ ਬੱਚਿਆਂ ਦੀ ਇਸ ਤਰੀਕੇ ਨਾਲ ਤੁਸੀਂ ਜਿਹੜੀ ਉਹ ਤਿਆਰੀ ਕਰਵਾਓ। ਬਾਕੀ ਤੁਸੀਂ ਜਿੱਦਾਂ ਦੇਖਿਆ ਹੋਣਾ ਕਿ ਅੱਜ ਦੀ ਜਿਹੜੀ ਮੈਗਾ PTM ਨੂੰ ਲੈ ਕੇ ਬਹੁਤ ਜ਼ਿਆਦਾ ਤਿਆਰੀ ਕੀਤੀ ਗਈ ਆ। ਬਹੁਤ ਸਾਰੇ ਸਾਡੇ ਸਾਰੇ ਸਟਾਫ ਨੇ, ਸਾਡੇ ਪ੍ਰਿੰਸੀਪਲ ਸਰ ਨੇ ਇੱਕ ਖਾਸ ਭੂਮਿਕਾ ਨਿਭਾਈ ਆ ਕਿ ਇਸ PTM ਨੂੰ ਜਿਹੜਾ ਆ ਅਸੀਂ ਸ਼ਾਨਦਾਰ ਤਰੀਕੇ ਦੇ ਨਾਲ ਪੇਰੈਂਟਸ ਦੇ ਨਾਲ ਵਿਚਾਰ ਵਟਾਂਦਰਾ ਕਰੀਏ ਕਿ ਆਪਣੇ ਬੱਚਿਆਂ ਨੂੰ ਕਿਵੇਂ ਤਿਆਰ ਕਰਨ ਤਾਂ ਜੋ ਆਉਣ ਵਾਲੀ ਸਾਲਾਨਾ ਪ੍ਰੀਖਿਆ ਵਿੱਚ ਚੰਗੇ ਨੰਬਰ ਲੈ ਕੇ ਬੱਚੇ ਪਾਸ ਹੋ ਸਕਣ।
ਠੀਕ ਹੈ ਮੈਡਮ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।